ਪਹਿਲਾਂ ਹਾਜ਼ਰੀ ਲਵਾ ਕੇ ਗਏ ਆ ਮੁੰਡੀਆਂ ਸਾਹਿਬ ਪੰਜਾਬ ਵਿੱਚ। ਮੁਕਾਬਲਾ ਪੂਰੇ ਸਾਥੀ ਦੇ ਵਿੱਚ ਤੇ ਮੁਕਾਬਲਾ ਪੂਰਾ ਕਾਂਟੇ ਦੀ ਟੱਕਰ ਦਾ ਵਾ ਤੇ ਕਾਂਟੇ ਦੀ ਟੱਕਰ ਦੇਣ ਲਈ ਵੀਹ ਬਾਈ ਘੋੜੇ ਹੁਣ ਗਏ ਆ ਉਧਰ, ਵੀਹ ਬਾਈ ਘੋੜੇ ਗਏ ਆ ਤੇ ਰੁਸਤਮ ਗਏ ਆ। ਜਿਵੇਂ ਸ਼ਾਮ ਨੂੰ ਉਦਣੇ ਸ਼ਿਫਟ ਫਸੀ ਸੀ ਨਾ ਪੰਜ ਸਕੂਟਰ ਵਾਲੀ, ਅੱਜ ਵੀ ਕਹਾਣੀ ਬਣ ਗਈ ਆ, ਉਹੀ ਕ੍ਰੋਸਟੀ ਬਣ ਗਈ ਆ ਬਾਈ ਜੀ, ਅੱਜ ਵੀ ਉਹੀ ਪ੍ਰੋਗਰਾਮ ਬਣ ਗਿਆ ਵਾ। ਅੱਜ ਦੇਖਦੇ ਆ ਇਹਦੇ ਚ ਬਾਈ ਜੀ ਕਰੀਮ ਗਈ ਹੋਈ ਆ ਤੇ ਕਰੀਮ ਨੇ ਇਹ ਸਮਾਂ ਲਾਇਆ ਹੋਇਆ, ਇਹਦੇ ਚ ਬਾਦਸ਼ਾਹ ਗਿਆ ਹੋਇਆ, ਇਹਦੇ ਚ ਮਿਰਜ਼ਾ ਗਿਆ ਹੋਇਆ, ਇਹਦੇ ਚ ਹੀਰ ਗਈ ਆ, ਇਹਦੇ ਚ ਹੀਰਾ ਵੀ ਗਿਆ ਹੋਇਆ ਵਾ, ਹੀਰ ਵੀ ਗਈ ਆ ਤੇ ਹੀਰਾ ਵੀ ਗਿਆ ਵਾ। ਸੋ ਦੇਖਦੇ ਆ ਮੁਕਾਬਲਾ। ਬਹੁਤ ਧੰਨਵਾਦ ਬਾਈ ਜੀ ਹੁਣੇ ਜਗਦੀਸ਼ ਗਿੱਲ ਉਹਨਾਂ ਵੱਲੋਂ ਗਿਆਰਾਂ ਸੌ ਰੁਪਈਆ ਬਾਈ ਜੀ ਉਹਨਾਂ ਨੇ ਮੈਨੂੰ ਮਾਣ ਦਿੱਤਾ ਵਾ। ਜੋੜੋ ਜੋੜੋ ਬਾਈ ਜੀ, ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਸੋ ਮੁਕਾਬਲਾ ਕਿੱਥੇ ਚੱਲਦਾ ਵਾ। ਬਹੁਤ ਧੰਨਵਾਦ ਸੂਬੇਦਾਰ ਸਾਹਿਬ, ਉਹਨਾਂ ਨੇ ਪੰਜ ਸੌ ਰੁਪਈਆ ਮਾਣ ਦਿੱਤਾ। ਸਰਦਾਰ ਸੰਤੋਖ ਸਿੰਘ ਜੀ ਫੌਜੀ ਸਰਪੰਚ ਭੈਰੋਂ ਮੁੰਨਾ, ਬਹੁਤ ਧੰਨਵਾਦ ਬਾਈ ਜੀ ਹੋਣੀ ਵੀਰੋ, ਬੈਲ ਗੱਡੀਆਂ 'ਚ ਵੀ ਵੱਡਾ ਨਾਂ ਆ ਭੈਰੋਂ ਮੁੰਨੇ ਵਾਲਿਆਂ ਦਾ। ਸੋ ਪੰਜ ਸੌ ਰੁਪਈਆ ਸਤਿਕਾਰ ਦੇ ਕੇ ਗਏ ਆ, ਬਹੁਤ ਧੰਨਵਾਦ ਬਾਈ ਜੀ ਉਹਨਾਂ ਦਾ, ਸਰਪੰਚ ਸਾਹਿਬ ਭੈਰੋਂ ਮੁੰਨਾ। ਤੇ ਕੱਲ੍ਹ ਨੂੰ ਭੈਰੋਂ ਮੁੰਨੇ ਵਾਲੇ ਵੀ ਪਹੁੰਚਣਗੇ। ਸੋ ਵੱਡੇ ਧੰਨਵਾਦ। ਛੱਡੋ ਬਾਈ ਜੀ। ਸੋ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਉਹ ਛੋਟੇ ਪੀਲੀ ਸ਼ਰਟ ਵਾਲੇ ਬੱਚੇ, ਉਹ ਤਾਂ ਇੱਧਰਲੇ ਪਾਸੇ ਹੀ ਆ ਜਾ। ਗੁਰੂ ਕੇ ਲੰਗਰ ਬਾਈ ਜੀ ਚੱਲ ਰਹੇ ਆ, ਛਕ ਲਓ ਜਿਨ੍ਹਾਂ ਨੇ ਛਕਣੇ ਆ। ਛੱਡੋ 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 ਬਾਈ ਜੀ।
ਜੱਗੀ ਸੰਧੂ ਪੰਜ ਸੌ ਰੁਪਈਆ ਸ਼ਿਫਟ ਤੇ, ਗੁਰੀ ਸੰਧੂ ਹਜ਼ਾਰ ਰੁਪਈਆ ਬਾਈ ਜੀ। ਅਵਤਾਰ ਸੰਧੂ ਤੇ ਹਰਿੰਦਰ ਸੰਧੂ, ਗੁਰੀ ਸੰਧੂ ਹਜ਼ਾਰ ਰੁਪਈਆ। ਬਿੱਕਰ ਸਿੰਘ ਜੀ ਲੁਧਿਆਣਾ ਪੰਜ ਸੌ ਰੁਪਈਆ, ਜਗਦੀਸ਼ ਗਿੱਲ ਜੀ ਪੰਜ ਸੌ ਰੁਪਈਆ।
ਤੀਜੀ ਸ਼ਿਫਟ ਆ ਬਈ, ਪੂਰੇ ਟੌਪ ਦੇ ਚੋਟੀ ਦੇ ਘੋੜੇ ਗਏ ਹੋਏ ਨੇ ਸਾਰੇ ਉਧਰ।
ਬਹੁਤ ਧੰਨਵਾਦ ਵੀਰੋ, ਆ ਸ਼ਰਤ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ, ਪਿਆਰੇ ਮੁੰਨੇ ਵਾਲੇ ਦਾ ਪੰਜ ਸੌ ਰੁਪਈਆ ਮਾਣ ਦੇ ਕੇ ਗਏ। ਲਓ ਬਾਜੀ, ਫੇਰ ਜੁੜਿਆ ਹੋਇਆ ਮੇਲਾ, ਝੰਡੀ ਖੜੀ ਆ ਤੇ ਦੇਖਦੇ ਆ ਮੁਕਾਬਲਾ ਅੱਜ ਦਾ।
ਦੇਖੋ ਅੱਜ ਕੀ ਬਣਦਾ। ਬਾਦਸ਼ਾਹ ਵੀ ਗਿਆ ਹੋਇਆ, ਮਿਰਜ਼ਾ ਆਪਣਾ ਕਰਮਾ ਨਵਾਬ,
ਆ ਗਏ ਬਾਈ, ਪੂਰੇ ਕੁੰਡੀਆਂ ਦੇ ਸਿੰਘ ਫਸਲੇ ਆ ਤੇ ਦੇਖਦੇ ਆ ਮੁਕਾਬਲੇ ਦੀ ਗੱਲ। ਇਹ ਹੀਰਾ ਆਉਂਦਾ, ਹੀਰਾ ਅਰਸ਼ੀ ਕੁਹਾੜੇ ਦਾ, ਮੰਗੀ ਮੁਸ਼ਕਾਬਾਦ ਦਾ, ਨੀਟੂ ਧੂੜਕੋਟ, ਜਬਰ ਸਿੰਘ ਗਰੇਵਾਲ ਧੂੜਕੋਟ।
ਹੀਰਾ ਆਉਂਦਾ, ਹੀਰਾ ਘਵਾੜੇ ਵਾਲਿਆਂ ਦਾ।
ਇਹ ਪ੍ਰੋਫੈਸਰ ਇੰਸਪੈਕਟਰ ਸਾਹਿਬ ਹੋਣੀ, ਇਹ ਕਹਾੜੇ ਵਾਲਿਆਂ ਦਾ ਡਾਕਟਰ ਹੋਣਾ ਦਾ ਘੋੜਾ ਹੀਰਾ ਆਉਂਦਾ, ਹੀਰਾ ਤਾਰਾ ਉੱਤੇ ਸਵਾਰ, ਇਹ ਪੰਜਾਬ ਦਾ ਚੈਂਪੀਅਨ ਆਉਂਦਾ ਵਾ। ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਉੱਪ ਪੱਚੀ ਸੈਕਿੰਡ ਸਤਾਨਵੇਂ ਪੁਆਇੰਟ ਆ ਬਾਜੀ।
ਪੱਚੀ
ਮਾਰੀ ਤਾਂ ਦਰਸ਼ਨਾਂ ਨਿਗਾਹ ਦੋਨਾਂ ਤੇ ਇੱਕੋ ਜਿੰਨਾ। ਪੱਚੀ ਸਤਾਨਵੇਂ, ਸਤਾਨਵੇਂ ਤੇ ਪੂਰੇ ਮੁਕਾਬਲੇ ਦਾ ਵੀਰੋ ਥੋੜਾ ਜਿਹਾ ਇਕੱਠ ਮੂਹਰੇ ਪਰੇ ਹੋ ਜਾਓ, ਘੋੜਾ ਦੇਖ ਲਓ ਰੁਕਦਾ ਤੁਹਾਨੂੰ ਦੇਖ ਕੇ, ਥੋੜਾ ਥੋੜਾ ਪਰੇ ਹੋ ਜਿਓ। ਹਜੇ ਆਉਣ ਵਾਲਾ ਸਮਾਂ ਦੱਸੂਗਾ ਮੁਕਾਬਲੇ ਦਾ ਬਈ ਕਿੱਥੇ ਕਹਾਣੀ ਖੜਕਦੀ ਆ। ਹਜੇ ਹੀਰਾ ਭੱਜਿਆ, ਹੀਰ ਨੇ ਭੱਜਣਾ ਵਾ, ਹਜੇ ਮਿਰਜੇ ਨੇ ਭੱਜਣਾ, ਹਜੇ ਕਰਮੇ ਨੇ ਭੱਜਣਾ, ਹਜੇ ਰੌਕਟ ਨੇ ਭੱਜਣਾ, ਮਿਲਖੇ ਨੇ ਭੱਜਣਾ, ਬਾਦਸ਼ਾਹ ਨੇ ਭੱਜਣਾ, ਮਿਰਜੇ ਨੇ ਭੱਜਣਾ, ਹਜੇ ਸਾਰੀ ਖੇਡ ਪਈ ਆ ਵੀਰੋ।
ਪੱਚੀ ਸਤਾਨਵੇਂ ਹੀਰਾ,
ਤੇ ਜਿਹੜਾ ਦੇਖਣ ਦਾ ਤੁਹਾਡਾ ਸਵਾਦ ਆ ਉਹ ਜੁੜ ਕੇ ਖੜ ਗਿਆ ਬਾਈ ਜੀ।
ਘੋੜੇ ਚੋਟੀ ਦੇ ਖੜੇ ਆ ਉਧਰ, ਚੋਟੀ ਦੇ ਘੋੜੇ।
ਐ ਫਿਰ ਸਵਾਦ ਵੀ ਘੋੜੇ ਵਾਲੇ ਵੀਰਾਂ ਦਰਸ਼ਕਾਂ ਨੂੰ ਆਉਂਦਾ ਵਾ, ਜਦੋਂ ਬਈ ਪਤਾ ਉਧਰ ਮੱਲ ਗਏ ਹੋਏ ਆ, ਆਹ ਮੱਲ ਦੇਖ ਕੇ ਜਾਵਾਂਗੇ, ਆਹ ਮੱਲ ਦੇਖ ਕੇ ਜਾਵਾਂਗੇ।
ਮੁਕਾਬਲਾ ਪੂਰਾ ਫਸਮਾ ਅੱਜ,
ਸੋ ਦੇਖਣ ਵਾਲਾ ਮੁਕਾਬਲਾ ਅੱਜ ਸਾਹਨੇਵਾਲ ਦੇ ਵਿੱਚ ਆ। ਸਾਹਨੇਵਾਲ ਦੇ ਵਿੱਚ ਪੂਰਾ ਮੇਲਾ ਸਿਖਰ ਤੇ ਪਹੁੰਚਿਆ ਹੋਇਆ ਵਾ ਵੀਰੋ।
ਚੋਟੀ ਦੇ ਘੋੜੇ ਭੱਜਣੇ ਆ।
ਫਿਰ ਚਾਰ ਚਾਰ ਘੋੜਿਆਂ ਦਾ ਵੀ ਸਵਾਦ ਕੋਈ ਨਹੀਂ ਆਉਂਦਾ ਜਦੋਂ ਜਿੰਨੇ ਤਾਂ ਦੁਨੀਆ ਖੜੀ ਆ ਨਾ ਟਿਕ ਕੇ। ਕਿਆ ਬਾਤ ਆ, ਪਟਾਕੇ ਪੈਂਦੇ ਆ ਪਟਾਕੇ।
ਸਬਸਕ੍ਰਾਈਬ ਕਰ ਦਿਆ ਕਰੋ ਯਾਰ, ਲਾਈਕ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ,
ਆਉਣ ਦੋ ਬਾਈ ਜੀ, ਆਉਣ ਦੋ।
ਤਾਂ ਹੀ ਪਤਾ ਲੱਗੂ ਵੀ ਤੁਹਾਨੂੰ ਖੇਡ ਵਧੀਆ ਲੱਗਦੀ ਆ ਜਾਂ ਨਹੀਂ ਲੱਗਦੀ।
ਡੱਬੇ ਦੇ ਵਿੱਚ ਔਰ ਚੱਕ ਚੱਕ ਕੇ ਧਰਤੀ ਨਾਲ ਵੱਜਦੇ ਆ। ਇਹ ਦਸਵੇਂ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਜਿੱਥੇ ਘੋੜਿਆਂ ਵਾਲੇ ਵੀਰ ਆਪਾਂ ਰੁਕੇ ਖੜੇ ਆ ਨਾ ਘੋੜੇ ਲਾ ਕੇ। ਸਤਾਰਾਂ ਸੌ ਚਾਰ ਚਾਰ ਦੇ ਵਿੱਚ ਸਤਾਈ ਦਸੰਬਰ ਨੂੰ ਬਾਬਾ ਜੀ ਆਪਣੇ ਜੱਥੇ ਨਾਲ ਇੱਥੇ ਪਹੁੰਚੇ ਸੀ।
ਆ ਗਿਆ ਬਈ
ਇਹ ਝੱਜ ਦਬੁਰਜੀ ਵਾਲਾ ਹੈਪੀ ਆਉਂਦਾ ਵਾ, ਇਹ ਬਿੱਲਾ ਕਹਾੜਾ ਸਨੈਪਰ ਆਉਂਦੀ ਆ ਭਵਨ ਦੀ, ਢਿੱਡੂ ਬਿਲਾਸਪੁਰ ਦੀ।
ਸਨੈਪਰ ਆਉਂਦੀ ਆ ਭਾਈ, ਸਨੈਪਰ ਘੋੜੀ ਸਨੈਪਰ।
ਦੇਖਦੇ ਆ ਵੀਰੋ ਘੋੜੀ ਸਨੈਪਰ ਕੀ ਰੰਗ ਦਿਖਾਉਂਦੀ ਆ ਤੇ ਉੱਤੇ ਸਵਾਰ ਪੰਜਾਬ ਦੀ ਕਰੀਮ ਆ ਤੇ ਮੁਕਾਬਲਾ ਪੂਰਾ ਸਿਖਰ ਤੇ ਆ। ਉੱਪ ਸਤਾਈ ਸੈਕਿੰਡ ਚੌਂਤੀ ਪੁਆਇੰਟ ਆ, ਸਤਾਈ ਚੌਂਤੀ।
ਸਤਾਈ ਚੌਂਤੀ
ਸੋ ਝੱਜ ਦਬਰਜੀ, ਬਹੁਤ ਧੰਨਵਾਦ ਮੇਅਰ ਸਾਹਿਬ ਦਾ, ਡਿਪਟੀ ਮੇਅਰ ਸਾਹਿਬ ਵੀਰੋ, ਵਿਸ਼ੇਸ਼ ਮਾਨ ਸਨਮਾਨ ਹੋ ਰਿਹਾ ਉਹਨਾਂ ਦਾ।
ਸਨੈਪਰ ਵੀ ਹੁਣ ਭੱਜਣੋਂ ਹਟ ਗਈ, ਘਟ ਗਈ ਭੱਜਣੋਂ।
ਸੋ ਵੱਡੇ ਧੰਨਵਾਦ ਆ, ਵੱਡਾ ਸਤਿਕਾਰ ਆ। ਸੋ ਪ੍ਰਮਾਤਮਾ ਕਿਰਪਾ ਕਰੇ, ਖੁਸ਼ੀਆਂ ਦੇ ਵਿੱਚ ਪਹੁੰਚੇ ਆ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਘੋੜਿਆਂ ਦੀ ਦੌੜ ਦਾ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਸੋ ਵੱਡੇ ਸਤਿਕਾਰ ਤੇ ਵੱਡਾ ਧੰਨਵਾਦ ਆ। ਸੋ ਜੁੜਿਆ ਹੋਇਆ ਮੇਲਾ, ਮੇਲਾ ਮੇਲੀਆਂ ਦਾ, ਯਾਰਾਂ ਵੈਲੀਆਂ ਦਾ, ਹੀਰ ਛੱਡ ਗਈ ਸਾਥ ਸਹੇਲੀਆਂ ਦਾ, ਅਸਾਂ ਵੀ ਬੂਹਾ ਮਾਰ ਜਾਣਾ ਇਹਨਾਂ ਸੁੰਨੀਆਂ ਪਈਆਂ ਹਵੇਲੀਆਂ ਦਾ।
ਲਾਈਕ ਕਰੋ ਬਈ।
ਮੇਲਾ ਬਾਈ ਜੀ ਗੱਜਾ ਗੱਜ ਭਰਿਆ ਹੋਇਆ, ਲਾ ਸ਼ਿਫਟਾ ਤੇ ਗੁਰੂ ਮਹਾਰਾਜ ਦੀ ਕਿਰਪਾ ਤੇ ਮੁਕਾਬਲਾ ਪੂਰਾ ਸਿਖਰ ਤੇ ਆ।
ਜਿਹਦੇ ਮੁੰਡਾ ਲਾਲ ਪੱਗ ਵਾਲਾ, ਮੁੱਛਾਂ ਅਜੇ ਆਈਆਂ ਨਹੀਂ, ਬਟੇ ਬਹੁਤ ਦਿੰਦਾ।
ਜਵਾਨ ਵੀਰ ਤੇ ਹਜੇ ਮੁਕਾਬਲਾ ਵੱਡਾ ਫਸਿਆ ਹੋਇਆ, ਮੁਕਾਬਲਾ ਵੱਡਾ ਫਸਿਆ ਹੋਇਆ।
ਮੁੱਛਾਂ ਨੂੰ ਬਟੇ ਦਈ ਜਾਊ ਖੜਾ।
ਸੋ ਮਾਰੋ ਮਾਰੋ ਬਾਈ ਜੀ ਹਿੰਮਤ, ਥੋੜਾ ਜਿਹਾ ਪਹੁੰਚੋ ਸਮੇਂ ਸਿਰ। ਝੰਡੀ ਫੇਰ ਖੜੀ ਹੈ, ਛੋਟੇ ਵੀਰ ਜਿਹੜੇ ਰਾਹ ਜਾਂਦੇ ਥੋੜੀ ਜਿਹੀ ਤੇਜ਼ੀ ਕਰ ਲਿਓ ਵੀਰ ਬਣ ਕੇ।
ਸਾਹਨੇਵਾਲ ਦੀ ਹੇੜ ਆ ਭਾਈ ਇਹ, ਸਾਹਨੇਵਾਲ।
ਤੇ ਦੇਖਦੇ ਆ ਗੱਲ ਅੱਜ ਕਿੱਥੇ ਜੁੜਦੀ ਆ ਗੁਰੂ ਦੀ ਲਾਡਲੀ ਫੌਜ।
ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ ਭਾਈ ਵੀਡੀਓ ਨੂੰ। ਜਿੰਨੇ ਵਿਊ ਹੁੰਦੇ ਆ ਉਹਨੇ ਲਾਈਕ ਨਹੀਂ ਕਰਦੇ ਤੁਸੀਂ। ਵਿਊ ਹਜ਼ਾਰਾਂ 'ਚ ਚਲੇ ਜਾਂਦੇ ਆ, ਲਾਈਕ ਸੌਆਂ 'ਚ ਤਾਂ ਭੇਜ ਦਿਆ ਕਰੋ ਘੱਟੋ ਘੱਟ, ਜੇ ਹਜ਼ਾਰਾਂ 'ਚ ਨਹੀਂ ਭੇਜਣੇ। ਤੁਹਾਨੂੰ ਹਰੇਕ ਖੇਡ ਦਿਖਾਉਂਦੇ ਆ ਪੰਜਾਬ ਦੀ, ਖਾਸ ਕਰ ਘੋੜਿਆਂ ਦੀ।
ਛੱਡੋ ਛੱਡੋ ਬਾਈ ਜੀ,
ਬਾਈ ਅਰਸੀ ਆਉਂਦਾ ਕੁਹਾੜੇ ਵਾਲਾ।
ਘੋੜਾ ਤੇ ਫੋੜਾ ਪਲੋਸੇ ਤੇ ਵਾਧੇ ਆ। ਉਧਰੋਂ ਮੇਅਰ ਸਾਹਿਬ ਦਾ ਮਾਨ ਸਨਮਾਨ ਆ, ਆਈਆਂ ਹੋਈਆਂ ਸ਼ਖਸੀਅਤਾਂ, ਉਹਨਾਂ ਦੇ ਨਾਲ ਆਏ ਹੋਏ ਸਾਰੇ ਦੋਸਤ ਮਿੱਤਰ, ਉਹਨਾਂ ਦਾ ਵੱਡਾ ਧੰਨਵਾਦ ਆ।
ਅਰਸੀ ਵਧਾਈਆਂ, ਵਧੀਆ ਭੱਜਿਆ ਅੱਜ। ਚੱਲ ਕੋਈ ਨਾ, ਉਹ ਮੈਂ ਦੇਖ ਲਿਆ ਸੀ।
ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ ਵੀਰੇ, ਮੂੰਹ ਨਾਲ ਗੱਲ। ਬਾਈ ਜੀ ਥੋੜਾ ਥੋੜਾ ਹੋ ਗਿਆ ਪਿੱਛੇ ਜਿਹੜੇ ਰਾਹ 'ਚ ਬੰਦੇ ਆ, ਡੱਬੇ 'ਚ ਜਿਹੜੇ ਖੜੇ ਹੋ ਬਾਈ ਜੀ।
ਇਹ ਜੇ ਖੇਡ ਟਾਈਮ ਨਾਲ ਸਟਾਰਟ ਹੋਈ ਹੋਈ ਆ, ਜੇ ਚਾਰ ਸ਼ਿਫਟਾਂ ਕਰ ਲੈਂਦੇ ਤਾਂ ਕੋਈ ਫਰਕ ਨਹੀਂ ਸੀ, ਹਨਾ।
ਆਹਾ
ਵਿੱਚ
ਜਗਦੀਸ਼ ਗਿੱਲ, ਤਾਰਾ ਗਿੱਲ ਤੇ ਸੋਨੀ ਗਿੱਲ ਆਹ ਸ਼ਬਦ ਦੇ ਉੱਤੇ ਗਿਆਰਾਂ ਸੌ ਰੁਪਈਆ ਵੀਰ ਉਹਨਾਂ ਨੇ ਲਾਇਆ।
ਵਿੱਚ ਨਾ ਘੋੜੇ ਆਏ ਸੀ, ਅਜੇ ਪੰਜ ਮਿੰਟ ਹੀ ਹੋਏ ਸੀ ਆਇਆਂ ਨੂੰ, ਤੇ ਛੇਤੀ ਚੱਲੋ ਛੇਤੀ ਚੱਲੋ ਕਹਿੰਦੇ ਜੀ, ਸ਼ਿਫਟਾਂ ਹੀ ਤਿੰਨ ਕਰਨੀਆਂ ਨੇ। ਇੱਕ ਦੋ ਬੰਦੇ ਖਰਾਬ ਕਰਨ ਵਾਲੇ ਹੁੰਦੇ ਹੀ ਨੇ। ਇੱਕ ਬੰਦਾ ਉੱਤਰ ਕੇ ਕਹਿ ਗਿਆ ਸਟੇਜ ਕੋਲੇ, ਕਹਿੰਦਾ ਮੈਂ ਆਪਦੇ ਦੋ ਹੀ ਘੋੜੇ ਲੈ ਚੱਲਿਆ ਤੇ ਤੁਸੀਂ ਵੀ ਬਾਕੀ ਸਾਰੇ ਜਾਣ, ਹੁਣ ਆਹੀ ਸ਼ਿਫਟ ਕਰਨੀ ਆ, ਅੱਧੀ ਚੌਥੀ ਨਹੀਂ ਕਰਨ ਦੇਣੀ।
ਜੋੜੋ ਜੋੜੋ ਬਾਈ ਜੀ ਡੱਬੇ 'ਚ।
ਉਹਨੂੰ ਪਤਾ ਸੀ ਵੀ ਘੋੜੇ ਆ ਫਲਾਨੇ ਫਲਾਨੇ ਘੋੜੇ ਜਿਹੜੇ ਜਿੱਤਦੇ ਆ ਵੀ ਉਹ ਹੁਣੇ ਪਹੁੰਚੇ ਨੇ ਅਜੇ, ਜਾਣ ਕੇ ਕਰ ਗਿਆ ਕੰਮ ਖਰਾਬ। ਕੀ ਫਰਕ ਪੈਂਦਾ ਸੀ ਜੇ ਚੌਥੀ ਸ਼ਿਫਟ ਹੋ ਜਾਂਦੀ ਯਾਰ, ਠੀਕ ਆ।
ਤੀਜੀ ਵੀ ਸਕੂਟਰ ਸਕੂਟਰ ਇਲੈਕਟ੍ਰੋਨਿਕ
ਹਰੇਕ ਭਜਾਉਣ ਆਉਂਦਾ ਘੋੜਾ, ਜਿੱਤਣਾ ਆਪਦੇ ਜ਼ੋਰ ਜ਼ੋਰ ਨਾਲ ਅਗਲੇ ਨੇ, ਹਨਾ।
ਕਿਹੜਾ ਕੈਂਬੀ ਗਿੱਲ ਕੈਨੇਡਾ।
ਜਦੋਂ ਸਫ਼ਰ ਕਰਕੇ ਘੋੜਾ ਆਇਆ ਹੁੰਦਾ, ਥੱਕਿਆ ਹੁੰਦਾ, ਉਹਨੂੰ ਦਸ ਪੰਦਰਾਂ ਮਿੰਟ ਮਿਲ ਜਾਣ ਖੜਨ ਨੂੰ, ਠੀਕ ਆ, ਪੰਦਰਾਂ ਕੁ ਮਿੰਟਾਂ 'ਚ ਘੋੜਾ ਰਿਲੈਕਸ ਹੋ ਜਾਂਦਾ।
ਬਹੁਤ ਧੰਨਵਾਦ ਵੀਰੋ, ਕੈਂਬੀ ਗਿੱਲ ਕੈਨੇਡਾ। ਤਿੰਨ ਸਕੂਟਰ ਹੋ ਗਏ। ਅਗਲੇ ਸਾਲ ਪੰਮੇ ਹੋਣੀ ਖੜੇ ਆ, ਅਜਮੇਰ ਸਰਪੰਚ ਰਾਮਗੜ੍ਹ ਵਾਲਾ ਸੀਪੇ ਹੋਣੀ, ਪੰਦਰਾਂ ਸਕੂਟਰ ਨੇ ਬੈਲ ਗੱਡੀਆਂ ਨੂੰ, ਸਾਰਾ ਲੋਹਾ ਹੀ ਲਿਆ ਨਾ, ਸਾਰਾ ਲੋਹਾ।
ਉਦੋਂ ਬਾਅਦ ਭਜਾ ਲਓ ਜਿਹਨੇ ਭਜਾਉਣਾ। ਉਹ ਗਲਤ ਕੀਤਾ, ਕਾਹਲੀ ਬਾਹਲੀ ਕਾਹਲੀ ਕਰ ਗਿਆ।
ਜਦੋਂ ਅਗਲੇ ਸਾਲ ਉੱਥੇ ਵੀ ਬਾਰਾਂ ਸਾਲ ਬਾਅਦ ਫਿਰ ਮੇਲੇ ਦਾ ਰੰਗ ਵੱਜਿਆ ਸੀ। ਗੁਰੂ ਮਹਾਰਾਜ ਕਿਰਪਾ ਕਰੇ ਵੀਰੋ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਜਦੋਂ ਧੀ ਪੁੱਤ ਪ੍ਰਦੇਸ਼ਾਂ ਦੇ ਵਿੱਚ ਜਾ ਕੇ ਮਿਹਨਤ ਕਰਾਉਂਦੇ ਆ, ਆਪਣੇ ਪਿੰਡਾਂ ਦੇ ਵਿੱਚ ਆ ਕੇ ਮਾਣ ਸਨਮਾਨ ਆਪਣੇ ਬਜ਼ੁਰਗਾਂ ਨੂੰ, ਆਪਣੇ ਪਿਓ ਦੀ ਪੱਗ ਦਾ ਲੜ ਬਣਦੇ ਆ ਵੀਰੋ, ਖੁਸ਼ੀ ਮਹਿਸੂਸ ਹੁੰਦੀ ਆ। ਸੋ ਸਾਰੇ ਪਰਿਵਾਰਾਂ ਦਾ ਬਹੁਤ ਧੰਨਵਾਦ। ਪ੍ਰਮਾਤਮਾ ਪਤਾ ਨਹੀਂ ਬਾਈ ਜੀ ਕਿੰਨਾ ਕੁ ਦੇ ਦੂ। ਕਦੇ ਦਾਨੀ ਵੀਰ ਨੂੰ ਦੇਖਿਓ ਵੀ ਮਾਲਕ ਉਹਨੂੰ ਕੋਈ ਵੀ ਕਿਤੇ ਦੇਖ ਲਿਓ, ਚਾਹੇ ਧਰਮ ਦਾ ਕਾਰਜ ਆ, ਚਾਹੇ ਐਜੂਕੇਸ਼ਨ ਦਾ, ਚਾਹੇ ਸਪੋਰਟਸ ਦਾ, ਜਾਂ ਕੋਈ ਹੋਰ ਆ, ਜਿਹੜਾ ਬੰਦਾ ਜਿਵੇਂ ਜਿਹਦੀ ਉਹਦੇ ਮਨ 'ਚ ਸ਼ਰਧਾ ਵਾ ਕਿਸੇ ਪਾਸੇ, ਜਿਹੜੇ ਦਾਨੀ ਬੰਦੇ ਆ ਨਾ, ਉਹਨਾਂ ਦਾ ਕੋਈ ਮੈਡੀਕਲ ਕੈਂਪ ਲਵਾਉਂਦਾ, ਕੋਈ ਪਰਦੇਸਾਂ ਚੋਂ ਆ ਕੇ ਧੀਆਂ ਆ ਗਈ ਬਾਈ ਵਿਆਹ ਕਰਾਉਂਦਾ ਧੀਆਂ ਭੈਣਾਂ ਦੇ।
ਝੰਡੀ ਖੜੀ ਆ ਬਈ, ਦੇਖੋ ਖੜੀ ਆ ਝੰਡੀ। ਆ ਗਿਆ ਬਈ, ਆ ਗਿਆ, ਆ ਗਿਆ, ਆ ਗਿਆ, ਹਾਂ ਹਾਂ ਹਾਂ, ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ,
ਹੈਪੀ ਸੰਧੂ ਤੇ ਹੈਰੀ ਗਿੱਲ, ਬਹੁਤ ਧੰਨਵਾਦ ਵੀਰ ਹੋਣੀ ਪਹੁੰਚ ਗਏ ਆ।
ਰੁਕ ਗਿਆ ਘੋੜਾ।
ਇੱਕ ਚਾਂਸ ਹੋ ਗਿਆ ਬਾਈ ਜੀ, ਝੰਡੀ ਇੱਕ ਵਾਰੀ ਡਿੱਗ ਪਈ, ਇੱਕ ਵਾਰੀ ਹੋਰ ਡਿੱਗਣੀ ਆ, ਦਸ ਮਿੰਟ ਦਾ ਸਮਾਂ ਵਾ, ਫਿਰ ਇਹ ਸਭ ਤੋਂ ਬਾਅਦ ਭੱਜੂਗਾ। ਜੇ ਇਹਦਾ ਸਮਾਂ ਪੂਰਾ ਹੋ ਗਿਆ ਤਾਂ ਇਹ ਸਭ ਤੋਂ ਬਾਅਦ ਭੱਜੂਗਾ, ਚਾਂਸ ਇਹਦਾ ਇੱਕ ਹੀ ਰਹਿ ਗਿਆ।
ਵੀਡੀਓ ਸ਼ੇਅਰ ਕਰ ਦਿਓ, ਜਲਦੀ ਜਲਦੀ ਸ਼ੇਅਰ ਕਰ ਦਿਓ।
ਹੈਰੀ ਗਿੱਲ ਵੱਲੋਂ ਅਗਲੇ ਸਾਲ ਇਕਵੰਜਾ ਹਜ਼ਾਰ ਰੁਪਏ ਦਾ ਸਹਿਯੋਗ ਹੋਊਗਾ। ਹੈਰੀ ਗਿੱਲ, ਮੈਨੂੰ ਲੱਗਦਾ ਸਾਰੀ ਲੇਟ ਕੱਢ ਰਹੇ ਆ ਇਹ, ਜਿਹੜਾ ਬਾਰਾਂ ਸਾਲ ਮੇਲਾ ਨਹੀਂ ਨਾ ਹੋਇਆ। ਸੱਚੀ ਗੱਲ ਆ, ਫਿਰ ਚਾਅ ਤਾਂ ਹੁੰਦਾ ਹੀ ਆ ਵੀ ਕਿਸੇ ਨੇ ਤਾਂ ਕਰਾਇਆ। ਇਹ ਬਾਈ ਜੀ ਮੇਰਾ ਇਹਦਾ ਬਾਪੂ ਪਹਿਲਾਂ ਕਰਾ ਕੇ ਗਿਆ ਸੀ ਬਾਰਾਂ ਸਾਲ ਪਹਿਲਾਂ, ਛੋਟੀ ਉਮਰ 'ਚ ਚਲੇ ਗਿਆ ਵੀ ਸੋਨੇ, ਤੇ ਅੱਜ ਉਹਦੇ ਮੁੰਡੇ ਨੇ ਉਹ ਬਾਈ ਜੀ ਫਿਰ ਕਹਿੰਦੇ ਗੂੰਗੇ ਦੀਆਂ ਰਮਜਾਂ ਗੂੰਗੇ ਦੀ ਮਾਂ ਹੀ ਜਾਣੇ। ਬਾਪੂ ਦਾ ਦਰਦ ਵੀ, ਜੇ ਅੱਜ ਬਾਪੂ ਜਿਉਂਦਾ ਹੁੰਦਾ ਆਪਦੇ ਪੁੱਤ ਨੂੰ ਦੇਖਦਾ ਵੀ ਮਿਹਨਤ ਕੀਤੀ ਆ, ਪਰ ਜੇ ਆਪਾਂ ਤਾਂ ਸਾਰੀ ਬਰਾਦਰੀ ਬੈਠੀ ਆ, ਨੌਜਵਾਨ ਬੈਠੇ ਆ, ਉਧਰੋਂ ਘੋੜੇ ਦੜੰਗੇ ਮਾਰਦੇ ਆ, ਤੇ ਕਿਹੜਾ ਆਊਗਾ ਤੇ ਕਿਹੜੀ ਆਊਗੀ ਇਹ ਹਜੇ ਸਮੇਂ ਦੇ ਗਰਭ ਦੇ ਵਿੱਚ ਆ। ਲਓ ਫੇਰ ਝੰਡੀ ਖੜੀ ਹੋ ਗਈ ਆ, ਦੇਖਦੇ ਆ ਬਾਹੂਬਲੀ ਨੂੰ ਕੌਣ ਟੱਕਰ ਦਿੰਦਾ ਵਾ। ਬਾਹੂਬਲੀ ਬਲਬੀਰ ਕਕਰਾਲੀ ਤੇ ਸੱਤੀ ਕਕਰਾਲੀ ਬਈ, ਕਿਆ ਬਾਤ ਆ ਉਹ ਜੱਟਾ, ਕਿਆ ਬਾਤ ਆ। ਮੂਹਰੇ ਲਾਈਨ ਤੇ ਪਰੇ ਹੋ ਜਾਊ ਕਾਕੇ। ਲਾਡੀ ਤੇ ਹੈਪੀ ਬੈਂਸ, ਲਾਡੀ ਤੇ ਹੈਪੀ ਬੈਂਸ ਤੇ ਉੱਤੇ ਪੱਟੀ ਸਵਾਰ ਆ। ਉੱਪ ਉਨੱਤੀ ਸੈਕਿੰਡ ਪੰਜਾਹ ਪੁਆਇੰਟ ਆ ਬਾਈ ਜੀ, ਉਨੱਤੀ ਪੰਜਾਹ। ਲਾਡੀ ਬੈਂਸ ਹੋਣੀ, ਹੈਪੀ ਬੈਂਸ ਹੋਣੀ, ਪੱਟੀ ਜਟਾਣਾ ਪਿੰਡ ਆ। ਨੌਜਵਾਨ ਵੀਰੋ ਵਧੀਆ ਸਵਾਰੀ ਇਸ ਵਾਰੀ, ਪਿਛਲੇ ਸਮੇਂ 'ਚ ਤੇ ਇਸ ਵਾਰੀ ਤਾਂ ਫਿਰ ਪੂਰੇ ਚੜ੍ਹਦੀ ਕਲਾ ਦੇ ਵਿੱਚ। ਸਾਰੇ ਸਵਾਰ ਵੀਰਾਂ ਦਾ ਧੰਨਵਾਦ ਆ, ਮਾਨ ਸਨਮਾਨ ਵੀ ਇਹਨਾਂ ਗੱਭਰੂਆਂ ਦੇ ਹੋਣੇ ਆ। ਛੱਡੋ ਛੱਡੋ ਬਾਈ ਜੀ ਅਗਲਾ। ਸੋ ਦੇਖਦੇ ਆ ਬਾਈ ਜੀ ਹੁਣ ਗੱਲ ਕਿੱਥੇ ਜੁੜਦੀ ਆ।
ਰੌਕਟ ਆਊ ਹੁਣ, ਰੌਕਟ ਰੌਕਟ ਆਊ ਹੁਣ ਆਪਣਾ ਰੌਕਟ।
ਪੱਚੀ ਤਰੀਕ ਨੂੰ ਪਿੰਡ ਸੇ ਵੀਰ ਖੀਰੇ ਦੁੱਕੇ ਖੁੱਲੇ ਬੱਚੇ ਆ, ਇੱਕੀ ਹਜ਼ਾਰ ਰੁਪਈਆ ਇਨਾਮ ਆ ਪਹਿਲੀ ਗੱਡੀ ਦਾ। ਪਰਸੋਂ ਨੂੰ ਕੱਲ੍ਹ ਨੂੰ ਇੱਥੇ ਆ ਤੇ ਛੱਬੀ ਨੂੰ ਫਿਰ ਤਲਵੰਡੀ ਖੁਰਦ ਆ।
ਜਿਹੜੇ ਮੇਰੇ ਵੀਰ ਨੇ ਚੌਥੀ ਸ਼ਿਫਟ ਕੈਂਸਲ ਕਰਾਈ ਆ ਨਾ, ਗਲਤ ਗੱਲ ਆ।
ਪ੍ਰਧਾਨ ਜਿੱਤਣਾ ਤਾਂ ਅਗਲੇ ਨੇ ਆਪਦੇ ਜ਼ੋਰ ਨਾਲ ਜਿੱਤਣਾ ਘੋੜੇ ਨੇ, ਠੀਕ ਨੇ।
ਛੱਡੋ ਛੱਡੋ ਬਾਈ ਜੀ,
ਜੇ ਕਰਮੇ ਜੇ ਹਿੰਮਤ ਹੋਊ, ਕਰਮ ਆਪਦੇ ਕਰਮ ਲਿਖਾ ਕੇ ਲਿਆਇਆ। ਰੌਕਟ ਆਉਣ ਲੱਗਿਆ ਹੁਣ, ਰੌਕਟ ਬੱਬਰ ਵਰਮਾ, ਕੁਲਵੀਰ ਸਿਆੜ, ਜੁਝਾਰ ਸਿੰਘ ਜੀ ਕਕਰਾਲਾ,
ਬਾਈ ਜੀ ਥੋੜਾ ਜਿਹਾ ਬੰਦੇ ਪਿੱਛੇ ਹੋ ਜਾਓ, ਬੰਦੇ ਪਿੱਛੇ ਹੋ ਜਾਓ ਬਾਈ ਜੀ ਥੋੜੇ ਜਿਹੇ।
ਘੋੜਾ ਰੌਕਟ
ਧਰਮੇ ਕਰਾ ਮੁੰਡਿਆ ਕੋਈ ਲਾ ਕੇ ਜ਼ਿੰਮੇਵਾਰ। ਥੋੜਾ ਥੋੜਾ ਵੀਰ ਜੀ ਪਿੱਛੇ ਹੋ ਜਾਓ, ਕਿਉਂਕਿ ਘੋੜੇ ਦਰਸ਼ਕਾਂ ਦੀ ਵੀ ਮਜਬੂਰੀ ਆ, ਕਿਸੇ ਪਾਸੇ ਬਹੁਤੀ ਖੜਨ ਨੂੰ ਜਗ੍ਹਾ ਹੈ ਨਹੀਂ ਗੀ। ਪਰ ਵੱਡਾ ਧੰਨਵਾਦ ਬਾਈ ਜੀ ਆਉਣ ਵਾਲੇ ਜਿਹੜੇ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਆ ਉਹਨਾਂ ਨੂੰ ਵੀ। ਆ ਗਏ ਬਾਈ, ਲਓ ਬਾਈ ਜੀ, ਇਹ ਰੌਕਟ ਆਉਂਦਾ, ਰੌਕਟ ਬੱਬਰ ਵਰਮਾ, ਅਕਬਾਲ ਸਿਆੜ, ਕੁਲਵੀਰ ਸਿਆੜ, ਸੂਰਜ ਪੱਖੋਵਾਲ ਕੈਨੇਡਾ।
ਆ ਗਿਆ।
ਇਹ ਬੱਬਰ ਵਰਮਾ ਦਾ ਘੋੜਾ ਔਰ ਰੌਕਟ ਆਉਂਦਾ ਰੌਕਟ।
ਰੌਕਟ ਆਉਂਦਾ ਧੂੜਾਂ ਪੱਟ ਦਾ,
ਦੇਖਦੇ ਆਂ ਵੀਰੋ ਅੱਜ ਕਿੰਨਾ ਫਿਰ ਚੱਲਦਾ ਰੌਕਟ।
ਪੱਟਦੀਆਂ ਧੂੜਾਂ ਰੌਕਟ ਨੇ।
ਪੱਚੀ ਇਕਾਨਵੇਂ ਦਾ ਹਜੇ ਸਮਾਂ ਲੱਗਿਆ ਹੋਇਆ, ਤਾਰਾ ਉੱਤੇ ਸਵਾਰ ਆ। ਛੱਬੀ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਆ ਬਾਈ ਜੀ ਸਮਾਂ, ਛੱਬੀ ਜ਼ੀਰੋ ਤਿੰਨ।
ਛੱਬੀ ਜ਼ੀਰੋ ਤਿੰਨ ਜ਼ੀਰੋ ਤਿੰਨ ਤੀਜਾ ਨੰਬਰ ਕਰ ਗਿਆ।
ਟੱਕਰ ਫਸਮੀ ਆ, ਟੱਕਰ ਫਸਮੀ। ਬੱਬਰ ਵਰਮਾ, ਅਕਵਾਲ ਸਿਆੜ, ਸੂਰਜ ਪੱਖੋਵਾਲ, ਕੁਲਵੀਰ ਸਿਆੜ, ਘੋੜਾ ਰੌਕਟ।
ਝੰਡੀ ਫੇਰ ਖੜੀ ਆ ਬਾਈ, ਝੰਡੀ ਫੇਰ ਖੜੀ ਆ।
ਘੋੜਿਆਂ ਦੀ ਬਾਈ ਜੀ ਹੁਣ ਪੰਜਾਂ ਛਿਆਂ ਸੱਤਾਂ ਦੀ ਪੂਰੀ ਹੋਈ ਫਸਵੀਂ ਟੱਕਰ ਆ, ਪੂਰੀ ਫਸਵੀਂ ਟੱਕਰ ਤੇ ਟੱਕਰ ਤੁਹਾਡਾ ਜੋਸ਼ ਬਣਾ ਦਿੰਦਾ ਵਾ। ਜੇ ਹੁਣ ਆਪਾਂ ਧਿਆਨ ਹੋਰ ਪਾਸੇ ਕਰ ਲਈਏ, ਸੁੰਨਾ ਕੰਮ ਛੱਡ ਦਈਏ, ਉਧਰੋਂ ਘੋੜਾ ਵੀ ਤੇ ਸਵਾਰ ਵੀ, ਫਿਰ ਉਨੀ ਖਿੱਚ ਦੀ ਗੱਲ ਨਹੀਂ ਬਣਦੀ। ਤੇ ਹੁਣ ਦਰਸ਼ਕਾਂ ਦਾ ਹਰੇਕ ਦਾ ਆ ਗਏ ਬਾਈ ਜੁੜਿਆ ਹੋਇਆ ਧਿਆਨ। ਲੈ ਬਾਈ ਜੀ, ਇਹ ਗੋਬਿੰਦਗੜੀਆਂ ਦਾ ਟਰੰਪ ਆਉਂਦਾ ਵਾ, ਬਿਸਕੀ ਬੱਤਾ ਹੋਣਾ ਦਾ ਐਰਸ਼ ਬੱਤਾ, ਬਾਰਵੀਂ ਕੱਦੋਂ ਮਨਿੰਦਰ ਕੈਨੇਡਾ।
ਟਰੰਪ ਆਉਂਦਾ, ਟਰੰਪ ਘੋੜਾ ਟਰੰਪ
ਇਹ ਬਿਸਕੀ ਪੱਤਾ ਮੰਡੀ ਗੋਬਿੰਦਗੜ੍ਹ ਵਾਲਿਆਂ ਦਾ ਘੋੜਾ ਟਰੰਪ, ਟਰੰਪ, ਟਰੰਪ ਤੇ ਨੀਟਾ ਇਹਨੂੰ ਉੱਤੇ ਸਵਾਰ ਆ। ਦੇਖਦੇ ਆ ਵੀਰੋ ਟੱਕਰ ਬਾਹੂਬਲੀ ਦੇ ਨਾਲ ਆ ਟਰੰਪ ਦੀ। ਅਪ ਸਤਾਈ ਸੈਕਿੰਡ ਪੰਜਾਹ ਪੁਆਇੰਟ, ਸਤਾਈ ਪੰਜਾਹ।
ਸਤਾਈ ਪੰਜਾਹ ਜੀ।
ਮੂਰੇ ਹੋ ਜਾਓ, ਅਮਰੀਕਾ ਚੱਕ ਕੇ ਲੈ ਜੂ।
ਭਾਜੀ ਘੋੜਿਆਂ ਤੋਂ ਕੋਈ ਐਵੇਂ ਤੁਹਾਡੇ ਭਾ ਦਾ ਹਾਸਾ ਹੋ ਗਿਆ, ਸਾਡੇ ਜਾਨ ਤੇ ਬਣੀ ਆ। ਮੂਹਰਿਓ ਆਪਣਾ ਤੇ ਆਪਣੇ ਬੱਚਿਆਂ ਦਾ ਬਚਾਅ ਰੱਖਿਓ। ਸਾਰੇ ਮੋਟਰਸਾਈਕਲ ਭੇਜੀਏ। Okay okay okay. ਸਾਰੇ ਸਵਾਰ ਵੀਰਾਂ ਦਾ ਧੰਨਵਾਦ ਆ ਵੀਰੋ, ਵੱਡਾ ਸਤਿਕਾਰ ਆ, ਕਿਉਂਕਿ ਦੇਖਣ ਵਾਲੇ ਦੁਨੀਆ ਵਧੀਆ ਸਵਾਦ ਲੈ ਰਹੀ ਆ। ਹੈਰੀ ਗਿੱਲ ਅਗਲੇ ਸਾਲ ਇਕਵੰਜਾ ਹਜ਼ਾਰ ਰੁਪਈਆ ਵੀਰ ਹੋਣਾ ਨੇ ਖੇਡ ਮੇਲੇ ਲਈ। ਹੈਰੀ ਗਿੱਲ ਸਾਹਨੇਵਾਲ ਤੋਂ ਹੀ ਆ ਵੀਰ, ਬਹੁਤ ਧੰਨਵਾਦ ਵੀਰ ਦਾ ਵੀਰੋ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਜਗਨੂਰ ਮੰਗਟ ਵੱਲੋਂ ਸਕੂਟਰ ਇਲੈਕਟ੍ਰੋਨਿਕ, ਕੈਂਡੀ ਗਿੱਲ ਵੱਲੋਂ ਸਕੂਟਰ ਇਲੈਕਟ੍ਰੋਨਿਕ, ਸਹਿਜ ਗਿੱਲ ਵੱਲੋਂ ਸਕੂਟਰ ਆ ਬਾਈ ਜੀ।
ਇੱਥੋਂ ਬਾਈ ਥੋੜਾ ਪਿੱਛੇ ਹੋ ਜਾਓ ਯਾਰ।
ਬਹੁਤ ਬਹੁਤ ਧੰਨਵਾਦ ਵੀਰਾਂ ਦਾ ਵੀਰੋ, ਪ੍ਰਮਾਤਮਾ ਐਵੇਂ ਜਿਵੇਂ ਤੁਹਾਡੀ ਮੁਹੱਬਤ ਬਣਾਈ ਰੱਖੇ, ਪਿਆਰ ਬਣਾਈ ਰੱਖੇ। ਕੌਣ ਕਿਸੇ ਦੀ ਖਾਂਦਾ ਦਾਣਾ ਪਾਣੀ ਆ। ਅੱਜ ਦਾਣਾ ਪਾਣੀ ਵੀਰੋ ਸਾਹਨੇਵਾਲ ਚੁਗਣ ਆਇਆ ਤੇ ਸਾਹਨੇਵਾਲ ਵਾਲਾ ਧਰਮਿੰਦਰ ਬੰਬੇ ਦਾਣਾ ਪਾਣੀ ਚੁਗਦਾ ਫਿਰਦਾ। ਗੁਰੂ ਮਹਾਰਾਜ ਦੀ ਕਿਰਪਾ ਵੀਰੋ, ਬੰਦਾ ਪਤਾ ਨਹੀਂ ਕਿੱਥੇ ਕਿਵੇਂ ਜਿਵੇਂ ਲਿਖਿਆ ਪ੍ਰਮਾਤਮਾ ਨੇ। ਤੇ ਵੀਰ ਹੋਣੀ ਪ੍ਰਦੇਸਾਂ 'ਚ ਗਏ ਹੋਏ ਆ ਸੱਤ ਸਮੁੰਦਰੋਂ ਪਾਰ, ਉੱਥੇ ਵੀ ਦਾਣਾ ਪਾਣੀ ਹੀ ਲੈ ਕੇ ਗਿਆ ਵਾ। ਪ੍ਰਦੇਸਾਂ 'ਚ ਬੈਠੇ ਹੋਏ ਸੱਤ ਸਮੁੰਦਰੋਂ ਭੈਣ ਭਰਾਵਾਂ ਦਾ ਧੰਨਵਾਦ ਆ। ਮੈਂ ਫੇਰ ਬਾਈ ਜੀ ਝੰਡੀ ਖੜੀ ਆ ਤੇ ਦੇਖਦੇ ਆ ਕਿਹੜਾ ਘੋੜਾ ਜਾਂ ਘੋੜੀ ਆਉਂਦੀ ਆ ਤੇ ਮੁਕਾਬਲਾ ਪੂਰਾ। ਚੇਤ ਦਾ ਮਹੀਨਾ, ਠੰਡੇ ਬੁੱਲੇ ਆਉਂਦੇ ਆ, ਕਿਤੇ ਟਿਕਦੀ ਦੁਪਹਿਰ ਆ, ਮਾਰਚ ਦੀਆਂ ਲਾਸਟ ਤਰੀਕਾਂ ਚੱਲ ਰਹੀਆਂ ਤੇ ਵਿਸਾਖੀ ਦਾ ਤਿਉਹਾਰ ਆਉਣ ਵਾਲਾ, ਤੇ ਉਧਰੋਂ ਕਣਕਾਂ ਦਾ ਹਰਾ ਰੰਗ ਸੁਨਹਿਰੀ ਹੋ ਗਿਆ। ਮੁੰਡਾ ਪਿੰਡ ਦਾ ਸੀ, ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ, ਜਿੱਥੇ ਕਸਬਾ ਸਾਹਨੇਵਾਲ ਦੇ ਵਿੱਚ ਚੱਲਦਾ ਹੋਇਆ ਮੁਕਾਬਲਾ। ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਮੇਲਾ ਸਿਖਰ ਤੇ ਪਹੁੰਚਿਆ ਹੋਇਆ, ਮੇਲਾ ਸਿਖਰ ਤੇ ਪਹੁੰਚਿਆ ਹੋਇਆ। ਆਉਣ ਦੋ ਬਾਈ ਜੀ। ਜਸਕਰਨ ਸਿੰਘ ਜੀ ਗਿੱਲ ਸਾਹਿਬ ਰਾਏ ਟਰਾਂਸਪੋਰਟ ਆ, ਕਿੱਥੇ ਆ? ਪੰਜਾਬ ਚ ਆ ਕਿ ਬਾਹਰ ਆ? ਪੰਜਾਬ ਦੇ ਵਿੱਚ ਆ ਵੀਰ ਹੋਣਾ ਦੀ ਟਰਾਂਸਪੋਰਟ। ਬਹੁਤ ਧੰਨਵਾਦ ਸਾਹਿਬ ਰਾਏ। ਹਰਸ਼ ਚਹਿਲ ਆ, ਵੱਡਾ ਬਾਈ ਜੀ ਸਤਿਕਾਰ ਆ, ਬਹੁਤ ਧੰਨਵਾਦ ਵੀਰਾਂ ਦਾ। ਪ੍ਰਮਾਤਮਾ ਜਿੱਡੇ ਜਿੱਡੇ ਵੱਡੇ ਨਾਂ ਆ, ਓਡੇ ਵੱਡੇ ਦਿਲਾਂ ਦੇ ਮਾਲਕ ਆ ਬਾਈ ਜੀ। ਸੱਚੀ ਗੱਲ ਆ ਵੀਰੋ, ਇਹ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਆ, ਵੱਡੇ ਭਾਗਾਂ ਵਾਲਿਓ। ਸਾਹਨੇਵਾਲ ਦੇ ਵਿੱਚ ਗੁਰੂ ਮਹਾਰਾਜ ਦੇ ਚਰਨ ਪਏ ਆ, ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜਾ ਸਾਹਿਬ ਤੋਂ ਅੱਗੇ ਵੱਲ ਹੁੰਦੇ ਹੋਏ ਘੁਲਾਲ ਦੇ ਵਿੱਚ ਪਹਿਲਾਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਾਈ ਪਾਲੇ ਹੋਣੇ, ਬਾਈ ਅਵਤਾਰ ਘੁਲਾਲ ਦੀ ਬੇਟੀ ਆਈ ਹੋਈ ਆ ਪੜ੍ਹਾਈ ਕਰਕੇ ਕੈਨੇਡਾ ਤੋਂ, ਉਹਨਾਂ ਦੀ ਖੁਸ਼ੀ ਦੇ ਵਿੱਚ ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਗੁਰਦੁਆਰਾ ਪੀੜਾ ਸਾਹਿਬ, ਜਿੱਥੇ ਸੰਤ ਮਹਾਪੁਰਸ਼ ਵੱਡੀ ਕਿਰਪਾ ਵੀਰੋ ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲਾਂ ਉੱਥੇ ਉੱਚ ਦਾ ਪੀਰ ਬਣ ਕੇ ਆਏ, ਫਿਰ ਕਟਾਣਾ ਸਾਹਿਬ, ਕਨੇਚ, ਫਿਰ ਇੱਥੇ ਸਤਾਈ ਦਸੰਬਰ ਸਤਾਰਾਂ ਸੌ ਚਾਰ ਨੂੰ ਸਾਹਨੇਵਾਲ ਦੇ ਵਿੱਚ ਆਏ ਝਿੜੀ ਦੇ ਥੱਲੇ।
ਕੀ ਹੋ ਗਿਆ ਘੋੜਿਆ? ਘੋੜਾ ਅੜਿਆ ਖੜਾ ਭਾਈ, ਅੜਿਆ ਖੜਾ ਅੜਿਆ।
ਲਓ ਅੱਜ ਦੇਖਦੇ ਆ ਉਸੇ ਲਾਡਲੀ ਫੌਜ ਦਾ ਘੋੜਿਆਂ ਦੀ ਦੌੜ ਦਾ ਤੁਸੀਂ ਆਨੰਦ ਮਾਣ ਰਹੇ ਹੋ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਵੱਡਾ ਧੰਨਵਾਦ ਆ, ਵੱਡਾ ਸਤਿਕਾਰ ਆ। ਸੋ ਦੇਖਦੇ ਆ ਘੋੜਾ ਤੇ ਘੋੜੀ ਕਹਿੰਦੇ ਪੜੋਸੇ ਤੇ ਵਾਧੇ ਆ। ਫੋੜਾ ਹੋਵੇ ਤੇ ਘੋੜਾ ਘੋੜੀ ਜਿੰਨਾ ਮਰਜ਼ੀ ਖੁਰਾਕ ਪਾ ਲਓ, ਜਿੰਨਾ ਚਿਰ ਇਹਦੇ ਤੇ ਹੱਥ ਫੇਰੀ ਨਹੀਂ ਹੁੰਦੀ ਨਾ, ਉਹਨਾਂ ਚਿਰ ਫਿਰ ਇਹਨਾਂ ਨੂੰ ਖੁਰਾਕ ਲੱਗਦੀ ਨਹੀਂ। ਸੋ ਬਹੁਤ ਸੋਹਣੇ ਮੁੰਡਿਆਂ ਨੇ ਬਾਈ ਜੀ ਪ੍ਰਬੰਧ ਕੀਤੇ ਹੋਏ ਆ ਬੈਠਣ ਦੇ ਲਈ। ਮੁੰਡੀਆਂ ਸਾਹਿਬ, ਉਹਨਾਂ ਦੇ ਭਰਾ ਸਰਦਾਰ ਜੋਰਾਵਰ ਸਿੰਘ, ਬਾਈ ਰਾਜੀ ਹੋਣੀ, ਬਾਈ ਕਾਲਾ ਪ੍ਰਧਾਨ, ਹੁਣ ਐਮਸੀ ਸਾਹਿਬ ਪਹੁੰਚ ਕੇ ਗਏ ਆ। ਸਾਰੇ ਪ੍ਰਸ਼ਾਸਨ ਦਾ ਧੰਨਵਾਦ ਆ। ਛੱਡੋ ਬਾਈ ਜੀ, ਛੱਡੋ ਕਰਾ। ਧਰਮੇ, ਕੱਲ ਨੂੰ ਕਿੱਥੇ ਕੁ ਤੱਕ ਦੌੜ ਰੱਖੀ ਆ? ਖੁਸ਼ੀ ਹੈ ਉਹਨਾਂ ਨੂੰ ਮਾੜਾ ਜਿਹਾ ਦਿਖਾ ਲਿਆ, ਕਿਉਂਕਿ ਜਿੰਨਾ ਕੁ ਆਪਾਂ ਦਿਖਾਇਆ। ਖੁਸ਼ੀਆ ਦੇਖਿਆ ਸੀ ਹੈਂ? ਇੱਕ ਹਜ਼ਾਰ ਫੁੱਟ, ਇੱਕ ਹਜ਼ਾਰ ਫੁੱਟ ਦੇ ਵਿੱਚ ਕਹਿੰਦੇ ਡੱਬਾ ਹੋਊਗਾ। ਹੈਰੀ ਸੰਧੂ ਕੈਨੇਡਾ ਵੱਲੋਂ ਚੌਥਾ ਸਕੂਟਰ ਅਗਲੇ ਸਾਲ ਆ ਗਈ ਬਈ। ਬਿੱਲਾ ਕੁਹਾੜਾ ਹੈਪੀ ਝੱਜ ਦਬੁਰਜੀ ਵਾਲੇ ਦਾ ਮਿਰਜ਼ਾ ਆਉਂਦਾ, ਉਹ ਮਿਰਜ਼ਾ ਆਉਂਦਾ, ਮਿਰਜ਼ਾ ਦਹਾਈ ਪਾਉਂਦਾ ਆਉਂਦਾ।
ਮਿਰਜ਼ਾ ਆਉਂਦਾ ਭਾਈ ਮਿਰਜ਼ਾ।
ਦੇਖਦੇ ਆ ਗੱਲ ਸਮਰਾਲਾ, ਜਿੱਥੇ ਭਵਨ ਦਬੁਰਜੀ, ਢਿੱਡੂ ਬਲਾਸਪੁਰ, ਬਿੱਲਾ ਕੁਹਾੜਾ, ਕਰਨੈਲ ਸਿੰਘ ਝੱਜ ਦੇ ਪੁੱਤ ਹੈਪੀ ਦਬੁਰਜੀ ਵਾਲੇ ਦਾ ਮਿਰਜ਼ਾ ਦਹਾਈ ਪਾਉਂਦਾ ਆਉਂਦਾ ਵਾ। ਪੱਚੀ ਸੈਕਿੰਡ ਅਠਾਸੀ ਪੁਆਇੰਟ ਆ ਬਾਜੀ।
ਪੱਚੀ ਅਠਾਸੀ, ਪੱਚੀ ਅਠਾਸੀ।
ਮੈਂ ਵੀ ਤਾਂ ਛੋਟੇ ਵੀਰ ਇੱਧਰ ਨਿਗਾਹ ਕਰਾਂ। ਪੱਚੀ ਅਠਾਸੀ। ਇਹ ਆ ਭਾਈ ਪਟਾਕੇ ਪੈਂਦੇ, ਇਹ ਆ ਪਟਾਕੇ ਪੈਂਦੇ। ਹੇ ਪੀਰ ਮਤੋਈ, ਮੈਨੂੰ ਤਾਂ ਕੀ ਦੇਣੀ ਸੀ, ਤੂੰ ਤਾਂ ਬਾਪੂ ਵਾਲੀ ਵੀ ਖੋਈ। ਇਹ ਆ ਸਾਹਨੇਵਾਲ ਦਾ ਮੇਲਾ। ਇਹ ਭਾਈ ਫਸਵੀਂ ਟੱਕਰੀ ਹੋ ਗਈ, ਫਸਵੀਂ ਟੱਕਰ, ਇਹ ਫਸਵੀਂ ਟੱਕਰ ਆ। ਹੁਣ ਤੁਹਾਨੂੰ ਮੈਂ ਦੱਸਿਆ ਬਈ ਛੇ ਸੱਤ ਘੋੜੇ ਆ ਜਿਨ੍ਹਾਂ ਦੇ ਪੂਰੇ ਕਾਂਟੇ ਦੀ ਟੱਕਰ ਬਣ ਗਈ ਆ, ਪੂਰੀ ਕਾਂਟੇ ਦੀ ਟੱਕਰ ਬਣ ਗਈ ਆ। ਸੋ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਬਾਈ ਛੋਟੇ ਵੀਰ, ਟਰਾਲੀ ਤੋਂ ਥੋੜਾ ਜਿਹਾ ਹੋ ਜਾਓ ਪਿੱਛੇ ਨੂੰ। ਹੋਇਆ ਕੋਈ ਪਿੱਛੇ ਨਹੀਂ ਹੋਣਾ। ਇਹ ਵੀ ਵਿਚਾਰੇ ਕੀ ਕਰਨ ਵੀ ਕਿੱਥੇ ਪਿੱਛੇ ਜਾਈਏ, ਕਿੱਥੇ ਮੂਹਰੇ ਜਾਈਏ। ਸੋ ਥੋੜਾ ਥੋੜਾ ਬਾਈ ਜੀ ਮਾੜਾ ਜਿਹਾ ਘੋੜੇ ਨੂੰ ਕਈ ਵਾਰ ਡਿੱਕਾ ਲੱਗ ਜਾਂਦਾ, ਭੱਜਣ ਜੋਗਾ ਰਹਿਣਾ ਹੀ ਨਹੀਂ, ਭੱਜ ਕਿੱਥੇ ਹੋਣਾ। ਆ ਗਈ ਬਾਈ।
ਰਣਜੀਤ ਸਿੰਘ ਜੀ ਦਮਹੇੜੀ ਬਾਈ ਜੀ, ਲੈਣ ਦੇ ਉਰੇ ਪਰੇ ਰਹੋ। ਰਣਜੀਤ ਸਿੰਘ ਜੀ ਦਮਹੇੜੀ, ਮਮਨ ਦਮਹੇੜੀ ਵਾਲਾ ਵੀ ਪਹੁੰਚਿਆ। ਜੁਝਾਰ ਵੀਰ ਨੇ ਕਕਰਾਲੇ ਵਾਲੇ ਨੇ ਮੋਟਰਸਾਈਕਲ ਨਾਲ ਤੇ ਆਪ ਹੀ ਮਮਨ ਸਵਾਰ ਆ ਭਾਈ ਉੱਤੇ ਆਪਦੀ ਘੋੜੀ ਆ। ਅਪ ਪੂਰੇ ਸਤਾਈ ਸੈਕਿੰਡ ਆ ਬਾਈ ਜੀ, ਪੂਰੇ ਸਤਾਈ ਸੈਕਿੰਡ ਆ। ਨਵਾਂ ਘੋੜਾ ਇਹ ਜਿਉਣਾ ਲੈ ਕੇ ਆਇਆ ਵਾ ਮਮਨ ਡਮੇੜੀ ਵਾਲਾ, ਪੁਰਾਣਾ ਖਿਡਾਰੀ ਆ, ਚੈਂਪੀਅਨ ਖਿਡਾਰੀ ਆ ਤੇ ਘੋੜਾ ਇਹ ਨਵਾਂ ਲੈ ਕੇ ਆਇਆ। ਅੱਜ ਦੂਜੇ ਦਿਨ ਭੱਜਿਆ। ਮੈਨੂੰ ਹਿਲਾ ਨਾ ਦਵੇ ਪਰ ਮਾੜਾ ਜਿਹਾ ਪਰੇ ਪਰਲੇ ਪਾਸੇ ਰੱਖੀ ਗੋਦੀ 'ਚ, ਕਈ ਵਾਰ ਹੱਥ ਉੱਤੇ ਨਾ ਫੜ ਲਾ ਗੋਦੀ 'ਚ।
ਲਓ ਜੀ, ਝੰਡੀ ਫੇਰ ਖੜੀ ਆ।
ਆਉਣ ਦੋ ਬਾਈ ਜੀ। ਮੇਲਾ ਬਾਈ ਜੀ ਫੇਰ ਪੂਰਾ ਫਸ ਗਿਆ, ਪੂਰਾ ਮੇਲਾ ਫਸ ਗਿਆ, ਪੂਰਾ ਮੇਲਾ, ਮੇਲਾ ਮੇਲੀਆਂ ਦਾ, ਯਾਰਾਂ ਬੈਲੀਆਂ ਦਾ। ਸੋ ਦੇਖਦੇ ਆ ਗੱਲ ਕਿੱਥੇ ਜੁੜਦੀ ਆ।
ਨਵਾਬ ਆਊ ਨਵਾਬ। ਲੈ ਵੀ ਘੋੜਾ ਫੜਨਾ ਬਾਈ, ਇੱਥੋਂ ਮਾੜਾ ਪਿੱਛੇ ਹੋ ਜਾ ਕਰੋ ਯਾਰ, ਘੋੜਾ ਡਰ ਜਾਂਦਾ ਬਾਈ।
ਨਹੀਂ ਨਹੀਂ ਬਾਈ, ਇਸ ਤਾਂ ਉੱਥੇ ਹੋ ਜਾਈਦਾ।
ਹਾਂ, ਥੋੜਾ ਮਗਰ ਹੋ ਜਾ ਕਰੋ।
ਸਾਰੇ ਇੱਕੋ ਜਿਹੇ ਘੋੜੇ ਹੋ ਗਏ ਛੇ ਸੱਤ
ਲੈ ਵੀ ਘੋੜਾ ਫੜ ਲਈਏ।
ਤੇ ਹਜੇ ਦੇਖਦੇ ਆ ਖੇਡ ਬਾਕੀ ਆ।